ਲਓ ਜੀ, ਦੋ ਹਜ਼ਾਰ ਪੱਚੀ ਵਿੱਚ ਕੈਨੇਡਾ ਸਰਕਾਰ ਵੱਲੋਂ ਤਿੰਨ ਨਵੇਂ ਪ੍ਰੋਗਰਾਮ ਸ਼ੁਰੂ ਕੀਤੇ ਜਾ ਰਹੇ ਨੇ ਪੀਆਰ ਦੇਣ ਲਈ। ਉਸ ਬਾਰੇ ਅੱਗੇ ਵੀਡੀਓ ਦੇ ਵਿੱਚ ਦੱਸਦੇ ਹਾਂ ਤੁਹਾਨੂੰ ਸਾਰੀ ਜਾਣਕਾਰੀ। ਸਭ ਤੋਂ ਪਹਿਲਾਂ ਲੇਟੈਸਟ ਇਮੀਗ੍ਰੇਸ਼ਨ ਨਿਊਜ਼ ਦੇਖਣ ਵਾਲੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਹੁਣ ਖਬਰ ਸ਼ੁਰੂ ਕਰਦੇ ਹਾਂ ਵਿਸਤਾਰ ਵਿੱਚ। ਕੈਨੇਡਾ ਸਰਕਾਰ ਵੱਲੋਂ ਜਾਣਕਾਰੀ ਦਿੱਤੀ ਗਈ ਹੈ ਕਿ ਪ੍ਰਵਾਸੀਆਂ ਨੂੰ ਪੀਆਰ ਦੇਣ ਲਈ ਤਿੰਨ ਨਵੇਂ ਪ੍ਰੋਗਰਾਮ ਸ਼ੁਰੂ ਕੀਤੇ ਜਾ ਰਹੇ ਹਨ, ਜਿਸ ਦੀ ਉਮੀਦ ਦੋ ਹਜ਼ਾਰ ਚੌਵੀ ਵਿੱਚ ਸੀ ਸ਼ੁਰੂ ਕਰਨ ਦੀ, ਪਰ ਦੋ ਹਜ਼ਾਰ ਚੌਵੀ ਵਿੱਚ ਨਹੀਂ ਸ਼ੁਰੂ ਕੀਤੇ ਗਏ, ਹੁਣ ਦੋ ਹਜ਼ਾਰ ਚੌਵੀ ਵਿੱਚ ਸ਼ੁਰੂ ਕੀਤੇ ਜਾਣਗੇ। ਤੇ ਦੱਸਿਆ ਗਿਆ ਹੈ ਕਿ ਇਸ ਨਾਲ ਜਿਹੜੀ ਕੈਨੇਡਾ ਦੀ ਲੇਬਰ ਸ਼ਾਰਟੇਜ ਹੈ, ਉਸ ਨੂੰ ਵੀ ਪੂਰਾ ਫਾਇਦਾ ਮਿਲੇਗਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ Enhanced Care Giver Pilot Program। ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਪਹਿਲਾਂ ਵੀ ਦੋ ਕੇਅਰ ਗਿਵਰ ਪ੍ਰੋਗਰਾਮ ਚੱਲ ਰਹੇ ਹਨ, ਪਰ ਉਹਨਾਂ ਨੂੰ ਹੁਣ ਇਨਹਾਂਸ ਕਰ ਦਿੱਤਾ ਗਿਆ ਹੈ ਤੇ ਹੁਣ ਇਸ ਪ੍ਰੋਗਰਾਮ ਦੇ ਨਾਲ ਪ੍ਰੋਫੈਸ਼ਨਲ ਕੇਅਰ ਗਿਵਰਸ ਦੀ ਵੱਧ ਰਹੀ ਡਿਮਾਂਡ ਨੂੰ ਪੂਰਾ ਕੀਤਾ ਜਾਵੇਗਾ। ਤੇ ਇਸ ਨਾਲ ਹੁਣ ਪ੍ਰਵਾਸੀਆਂ ਨੂੰ ਕੀ ਫਾਇਦਾ ਮਿਲੇਗਾ ਇਨਹਾਂਸ ਕਰਨ ਤੇ, ਉਸ ਬਾਰੇ ਗੱਲ ਕਰਦੇ ਹਾਂ। ਇਸ ਨਾਲ ਸਭ ਤੋਂ ਪਹਿਲਾਂ ਕੈਨੇਡਾ ਪਹੁੰਚਣ ਤੇ ਪੀਆਰ ਮਿਲੇਗੀ ਕੇਅਰ ਗਿਵਰਸ ਨੂੰ। ਸਭ ਤੋਂ ਵੱਡਾ ਫਾਇਦਾ ਪ੍ਰਵਾਸੀਆਂ ਨੂੰ ਇਹ ਮਿਲੇਗਾ ਕਿ ਜਦੋਂ ਉਹ ਕੈਨੇਡਾ ਦੇ ਬਾਰਡਰ ਤੇ ਪਹੁੰਚਣਗੇ, ਜਿਨ੍ਹਾਂ ਕੋਲ ਕੇਅਰ ਗਿਵਰ ਦਾ ਐਕਸਪੀਰੀਅੰਸ ਹੈ, ਉਹਨਾਂ ਨੂੰ ਪੀਆਰ ਮਿਲੇਗੀ ਤੇ ਜੋ ਇਸ ਪ੍ਰੋਗਰਾਮ ਦੇ ਰਾਹੀਂ ਅਪਲਾਈ ਕਰਨਗੇ। ਤੇ ਨਾਲ ਹੀ ਕੇਅਰ ਗਿਵਰਸ ਉਹ ਆਰਗੇਨਾਈਜੇਸ਼ਨ ਨਾਲ ਕੰਮ ਕਰ ਸਕਦੇ ਨੇ ਜੋ ਟੈਂਪਰੇਰੀ ਜਾਂ ਪਾਰਟ ਟਾਈਮ ਕੰਮ ਦਿੰਦੀਆਂ ਨੇ। ਮਤਲਬ ਕਿ ਜੇ ਕਿਸੇ ਦੀ ਇੰਜਰੀ ਹੋਈ ਹੈ, ਕੋਈ ਸੱਟ ਲੱਗੀ ਹੈ, ਉਸ ਨੂੰ ਹੈਲਪਰ ਦੀ ਲੋੜ ਹੈ, ਤਾਂ ਉੱਥੇ ਕੇਅਰ ਗਿਵਰਸ ਹੁਣ ਕੰਮ ਕਰ ਸਕਦੇ ਹਨ। ਤੇ ਤੀਜਾ ਫਾਇਦਾ ਇਹ ਮਿਲੇਗਾ ਕਿ ਹੁਣ ਕੇਅਰ ਗਿਵਰਸ EMPLOYER ਨੂੰ ਬਦਲ ਸਕਦੇ ਹਨ ਜੇ ਉਹਨਾਂ ਨੂੰ ਸਹੀ ਨਹੀਂ ਲੱਗਦਾ। ਦੂਜਾ ਗੱਲ ਕਰਦੇ ਹਾਂ Rural Community Immigration Pilot Program ਦੀ। ਇਹ ਪ੍ਰੋਗਰਾਮ ਇਸ ਪ੍ਰੋਗਰਾਮ ਨੂੰ ਹੋਰ ਮਹੱਤਤਾ ਦਿੱਤੀ ਜਾ ਰਹੀ ਹੈ ਹੁਣ ਜ਼ਿਆਦਾ ਸਕਿਲਡ ਫੋਰਨ ਵਰਕਰਸ ਕੈਨੇਡਾ ਦੇ ਰੂਰਲ ਏਰੀਆ ਵਿੱਚ ਬੁਲਾਉਣ ਲਈ। ਤੇ ਇਹ ਪ੍ਰੋਗਰਾਮ ਓਪਨ ਦੋ ਹਜ਼ਾਰ ਚੌਵੀ ਵਿੱਚ ਹੋਣਾ ਸੀ, ਪਰ ਹੁਣ ਦੋ ਹਜ਼ਾਰ ਪੱਚੀ ਵਿੱਚ ਓਪਨ ਹੋਵੇਗਾ। ਤੀਜਾ ਪ੍ਰੋਗਰਾਮ ਹੈ Francophone Community Immigration Pilot Program। ਇਸ ਪ੍ਰੋਗਰਾਮ ਦੇ ਨਾਲ ਜੇ ਤੁਹਾਨੂੰ ਫ੍ਰੈਂਚ ਆਉਂਦੀ ਹੈ ਤਾਂ ਤੁਸੀਂ ਕੈਨੇਡਾ ਦੇ ਉਹ ਸੂਬਿਆਂ ਦੇ ਵਿੱਚ ਸੈਟਲ ਹੋ ਸਕਦੇ ਹੋ ਜਿੱਥੇ ਫਰੈਂਕੋਫੋਨ ਕਮਿਊਨਿਟੀ ਹੈ, ਮਤਲਬ ਕਿ ਜਿੱਥੇ ਜ਼ਿਆਦਾ ਫ੍ਰੈਂਚ ਬੋਲੀ ਜਾਂਦੀ ਹੈ। ਕੈਨੇਡਾ ਦੇ ਕਿਊਬਿਕ ਸੂਬੇ ਵਿੱਚ ਜ਼ਿਆਦਾਤਰ ਫ੍ਰੈਂਚ ਬੋਲੀ ਜਾਂਦੀ ਹੈ, ਪਰ ਕਿਊਬਿਕ ਦੇ ਆਊਟਸਾਈਡ ਕਈ ਸੂਬਿਆਂ ਦੇ ਵਿੱਚ ਫ੍ਰੈਂਚ ਕਮਿਊਨਿਟੀ ਹੈ ਤੇ ਉੱਥੇ ਹੀ ਹੁਣ ਜ਼ਿਆਦਾ ਇਮੀਗ੍ਰੈਂਟਸ ਨੂੰ ਅਟਰੈਕਟ ਕੀਤਾ ਜਾ ਰਿਹਾ ਹੈ ਜਿਨ੍ਹਾਂ ਨੂੰ ਫ੍ਰੈਂਚ ਆਉਂਦੀ ਹੈ। ਤੇ ਇਹ ਪ੍ਰੋਗਰਾਮ ਵੀ ਦੋ ਹਜ਼ਾਰ ਪੱਚੀ ਵਿੱਚ ਸ਼ੁਰੂ ਕੀਤਾ ਜਾਵੇਗਾ। ਕੈਨੇਡਾ ਸੰਬੰਧੀ ਹੋਰ ਜਾਣਕਾਰੀ ਪੰਜਾਬੀ ਦੇ ਵਿੱਚ ਪੜ੍ਹਨ ਲਈ ਤੁਸੀਂ W W W dot latest immigration news dot com ਤੇ ਜਾ ਕੇ ਚੈੱਕ ਕਰ ਸਕਦੇ ਹੋ। ਅੱਜ ਦੇ ਬੁਲੇਟਿਨ ਵਿੱਚ ਇੰਨਾ ਹੀ। ਜਲਦ ਮਿਲਦੇ ਹਾਂ ਕੈਨੇਡਾ ਇਮੀਗ੍ਰੇਸ਼ਨ ਸੰਬੰਧੀ ਹੋਰ ਅਪਡੇਟਸ ਲੈ ਕੇ। ਸਤਿ ਸ਼੍ਰੀ ਅਕਾਲ।